ਸ੍ਰੀ ਗੁਰੂ ਰਾਮਦਾਸ ਅੰਤਰਰਾਸ਼ਟਰੀ ਹਵਾਈ ਅੱਡਾ ਰਾਜਾ ਸਾਂਸੀ ਵਿਖੇ, ਜਿੱਥੇ ਕਿ ਪਹਿਲਾਂ ਵੀ ਇਸ ਸੰਬੰਧੀ ਤੁਹਾਨੂੰ ਜਾਣਕਾਰੀ ਦੇ ਚੁੱਕੇ ਹਾਂ। ਹੁਣ ਤਾਜ਼ਾ ਅਪਡੇਟ ਇਹਦੀ ਮਿਲੀ ਹੈ ਕਿ ਕਰੀਬ ਪੰਦਰਾਂ ਮਿੰਟ ਦੇ ਅੰਦਰ ਅੰਦਰ ਜਿਹੜੇ ਡਿਪੋਰਟ ਕੀਤੇ ਹੋਏ ਯਾਤਰੀ ਨੇ ਅਮਰੀਕਾ ਤੋਂ, ਜਿਹੜੇ ਵਾਪਸ ਭੇਜੇ ਨੇ, ਉਹ ਪੰਦਰਾਂ ਵੀਹ ਮਿੰਟ ਦੇ ਕਰੀਬ ਬਾਹਰ ਨਿਕਲਣਗੇ। ਫਿਰ ਉਹਨਾਂ ਨਾਲ ਵੀ ਜੇ ਪ੍ਰਸ਼ਾਸਨ ਵੱਲੋਂ ਅਲਾਉ ਕੀਤਾ ਗਿਆ ਤਾਂ ਕਿ ਉਹਨਾਂ ਨੂੰ ਕਿਸ ਤਰ੍ਹਾਂ ਦੀਆਂ ਮੁਸ਼ਕਲਾਂ ਆਈਆਂ ਨੇ, ਕੀ ਕੀ ਆ, ਇਸ ਸੰਬੰਧੀ ਜੋ ਤਾਜ਼ਾ ਅਪਡੇਟ ਆ, ਜੋ ਕਿ ਸਾਡੇ ਵੱਖ-ਵੱਖ ਜ਼ਿਲ੍ਹਿਆਂ ਨਾਲ ਸੰਬੰਧਿਤ ਆ। ਇਸ ਸੰਬੰਧੀ ਕਪੂਰਥਲਾ ਤੋਂ ਛੇ ਇਹ ਡਿਪੋਰਟ ਕਰਕੇ ਵਾਪਸ ਆਏ ਨੇ, ਅੰਮ੍ਰਿਤਸਰ ਤੋਂ ਪੰਜ, ਜਲੰਧਰ ਤੋਂ ਚਾਰ, ਪਟਿਆਲਾ ਤੋਂ ਚਾਰ, ਹੁਸ਼ਿਆਰਪੁਰ ਦੋ, ਲੁਧਿਆਣਾ ਦੋ, ਨਵਾਂ ਸ਼ਹਿਰ ਦੋ, ਗੁਰਦਾਸਪੁਰ ਇੱਕ ਅਤੇ ਤਰਨਤਾਰਨ ਤੋਂ ਇੱਕ, ਸੰਗਰੂਰ ਤੋਂ ਇੱਕ, ਮੋਹਾਲੀ ਇੱਕ ਅਤੇ ਫਤਿਹਗੜ੍ਹ ਸਾਹਿਬ ਤੋਂ ਇੱਕ। ਇਹ ਜਿੰਨੇ ਵੱਖ-ਵੱਖ ਜ਼ਿਲ੍ਹਿਆਂ ਤੋਂ ਡਿਪੋਰਟ ਕਰਕੇ ਜਿਹੜੇ ਲੋਕ ਇੱਥੇ ਭੇਜੇ ਗਏ ਨੇ, ਉਹਨਾਂ ਦੀ ਇਹ ਸੂਚੀ ਜੋ ਕਿ ਪ੍ਰਸ਼ਾਸਨ ਜਾਰੀ ਕੀਤੀ ਗਈ ਆ। ਬਾਕੀ ਜੋ ਟੋਟਲ ਸਾਰੇ ਜਿਹੜੇ ਇਹਨਾਂ ਦੇ ਯਾਤਰੀ ਨੇ, ਜੋ ਡਿਪੋਰਟ ਕੀਤੇ ਗਏ ਨੇ, ਉਹ ਬਾਹਰ ਆਉਣਗੇ। ਇਸ ਸੰਬੰਧੀ ਸਾਡੇ ਜੋ ਐਗਜ਼ੈਕਟਿਵ ਮੈਜਿਸਟ੍ਰੇਟ ਨੇ, ਉਹਨਾਂ ਨਾਲ ਵੀ ਗੱਲਬਾਤ ਹੋਈ ਹੈ। ਉਹਨਾਂ ਦੱਸਿਆ ਕਿ ਜਿਹੜੇ ਅਮਰੀਕਾ ਤੋਂ ਡਿਪੋਰਟ ਕਰਕੇ ਆ ਰਹੇ ਨੇ, ਉਹਨਾਂ ਦੇ ਖਾਣ ਪੀਣ ਦਾ ਵੀ ਇੱਥੇ ਪ੍ਰਸ਼ਾਸਨ ਵੱਲੋਂ ਪ੍ਰਬੰਧ ਕੀਤੇ ਗਏ ਨੇ। ਬੱਚਿਆਂ ਦੇ ਖਾਣ ਪੀਣ ਲਈ, ਛੋਟੇ ਬੱਚਿਆਂ ਲਈ ਦੁੱਧ ਅਤੇ ਸਾਰਿਆਂ ਦੀ ਇਹਨਾਂ ਦੇ ਖਾਣੇ ਦਾ ਪੁਖਤਾ ਪ੍ਰਬੰਧ ਕੀਤਾ ਗਿਆ ਵਾ। ਇਸ ਸੰਬੰਧੀ ਹੋ ਸਕਦਾ ਹੈ ਕਿ ਸਾਡੇ ਕੋਈ ਇਲਾਕੇ ਦੇ ਮੰਤਰੀ ਜਿਹੜੇ ਆ ਕੇ, ਕੈਬਨਿਟ ਮਿਨਿਸਟਰ ਜਾਂ ਹੋਰ ਵੱਡੇ ਅਧਿਕਾਰੀ ਆ ਕੇ ਇਹਨਾਂ ਨਾਲ ਗੱਲਬਾਤ ਕਰਨਗੇ। ਜੀ ਪ੍ਰਸ਼ਾਸਨ ਵੱਲੋਂ ਅਲਾਉ ਕੀਤਾ ਗਿਆ, ਅਸੀਂ ਵੀ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਉਹਨਾਂ ਨੂੰ ਕਿਹੜੀਆਂ ਵਾ, ਕਿਉਂਕਿ ਇਹ ਜਿੰਨੇ ਅਨਲੀਗਲ ਤੌਰ ਤੇ, ਗੈਰ ਕਾਨੂੰਨੀ ਜਿਹਨੂੰ ਆਪਾਂ ਕਹਿ ਸਕਦੇ ਹਾਂ, ਗੈਰ ਕਾਨੂੰਨੀ ਤੌਰ ਤੇ ਜਿੰਨੇ ਵੀ ਲੋਕ ਮੈਕਸੀਕੋ ਜਾਂ ਹੋਰ ਏਰੀਏ ਥਾਣੀ ਲੀਗਲ ਤੌਰ ਤੇ, ਅਨਲੀਗਲ ਤੌਰ ਤੇ ਜਿਹੜੇ ਅਮਰੀਕਾ ਵਿੱਚ ਪਹੁੰਚੇ ਨੇ, ਇਹ ਤੇ ਦੱਸਣ ਤੋਂ ਪਹਿਲਾਂ ਆਪਾਂ ਸਾਰਿਆਂ ਨੂੰ ਇਸ ਸੰਬੰਧੀ ਪਤਾ ਹੀ ਹੈ ਕਿ ਇੱਥੇ ਜਿਸ ਤਰ੍ਹਾਂ ਬੇਰੁਜ਼ਗਾਰੀ ਬਹੁਤ ਹੋਣ ਕਾਰਨ ਕਾਰਨ ਕਈਆਂ ਨੇ ਇੱਥੇ ਉਹਨਾਂ ਦੇ ਮਾਤਾ ਪਿਤਾ ਨੇ ਇਹ ਆਪਣੇ ਆਪ ਦਾ ਨਾਂ ਦੱਸੇ ਤੋਂ ਬਿਨਾਂ ਸਾਡੇ ਨਾਲ ਗੱਲਬਾਤ ਕੀਤੀ ਆ ਅਨਆਫੀਸ਼ੀਅਲੀ। ਉਹਨਾਂ ਵੀ ਦੱਸਿਆ ਕਿ ਅਸੀਂ ਆਪਣਾ ਘਰ ਵੇਚਿਆ ਵਾ, ਕਿਸੇ ਨੇ ਕਿਹਾ ਅਸੀਂ ਦੋ ਕਿੱਲੇ ਜ਼ਮੀਨ ਵੇਚੀ ਆ, ਕਿਸੇ ਨੇ ਕਿਹਾ ਮੇਰਾ ਪਲਾਟ ਸੀ ਉਹ ਵੇਚਿਆ ਵਾ, ਅਤੇ ਜਿੰਨੇ ਵੀ ਉਹਨਾਂ ਦੇ ਮਾਂ ਪਿਓ ਦੀ ਸਾਰੀ ਉਮਰ ਦੀ ਜੋ ਕਮਾਈ ਸੀ, ਉਹ ਉਹਨਾਂ ਨੇ ਦਾਅ ਤੇ ਲਾ ਕੇ ਤੇ ਆਪਣੇ ਬੱਚਿਆਂ ਨੂੰ ਬਾਹਰ ਭੇਜਿਆ ਗਿਆ ਸੀ, ਜੋ ਕਿ ਕਈ ਪਰਿਵਾਰਾਂ ਦੇ ਪਰਿਵਾਰ ਸਦਮੇ 'ਚ ਨੇ ਅਤੇ ਉਹ ਉਹਨਾਂ ਦਾ ਜੋ ਜਨ ਜੀਵਨ ਆ, ਉਹ ਬੜਾ ਮੁਸ਼ਕਲ ਵਿੱਚ ਆ।
ਅਤੇ ਕੋਸ਼ਿਸ਼ ਕਰਾਂਗੇ ਜਦੋਂ ਬਾਹਰ ਨਿਕਲਦੇ ਨੇ ਕਿ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਇਹਨਾਂ ਨੂੰ ਕੀ ਮੁਸ਼ਕਲਾਂ ਰਹੀਆਂ ਨੇ। ਫਿਰ ਅਸੀਂ ਜੇ ਦੂਜਾ ਪੱਖ ਜਾਣੀਏ ਤਾਂ ਇਹ ਹੁਣ ਇਹ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ ਕਿ ਜਿਹੜੀ ਜਿਹੜੀ ਸਾਡੀ ਭਾਰਤ ਸਰਕਾਰ ਹੈ ਜਾਂ ਪੰਜਾਬ ਸਰਕਾਰ ਇਹਨਾਂ ਨੂੰ ਕੋਈ ਆਰਥਿਕ ਮਦਦ ਜਾਂ ਇਹਨਾਂ ਨੂੰ ਕੋਈ ਰੋਜ਼ਗਾਰ ਮੁਹੱਈਆ ਕਰਵਾਉਂਦੀ ਏ। ਇਹ ਗੱਲਾਂ ਸਮੇਂ ਦੇ ਗਰਭ 'ਚ ਨੇ ਅਤੇ ਇਹ ਬਾਅਦ 'ਚ ਪਤਾ ਚੱਲੇਗਾ। ਇਸ ਸੰਬੰਧੀ ਇਹ ਇਹ ਵੀ ਪਤਾ ਲੱਗਾ ਵਾ ਕਿ ਜਿਹੜੇ ਵੱਖ-ਵੱਖ ਜ਼ਿਲ੍ਹਿਆਂ ਦੇ ਜਿਹੜੇ ਆਫੀਸਰ ਸਾਹਿਬਾਨ ਨੇ, ਉਹ ਇੱਥੇ ਏਅਰਪੋਰਟ ਤੇ ਮੌਜੂਦ ਨੇ ਅਤੇ ਉਹ ਇਸ ਸੰਬੰਧੀ ਜਦੋਂ ਵੀ ਉਹ ਯਾਤਰੀ ਆਉਂਦੇ ਨੇ ਤੇ ਜਿਨ੍ਹਾਂ ਦਾ ਕੋਈ ਰਿਕਾਰਡ ਕ੍ਰਿਮੀਨਲ ਆ ਜਾਂ ਕੋਈ ਉਹਨਾਂ ਤੇ ਐਫ ਆਈ ਆਰ ਵਗੈਰਾ ਦਰਜ ਨੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਜਾਂ ਉਹਦੇ ਸੰਬੰਧੀ ਕੀ ਇਹ ਇਹ ਅਜੇ ਕਿਸੇ ਵੀ ਇੱਥੇ ਅਧਿਕਾਰੀ ਵੱਲੋਂ ਅਧਿਕਾਰਤ ਤੌਰ ਤੇ ਇਸ ਸੰਬੰਧੀ ਕੋਈ ਵੀ ਜਾਣਕਾਰੀ ਨਹੀਂ ਦਿੱਤੀ ਗਈ, ਕਿਉਂਕਿ ਇੱਥੇ ਵੇਖਣ ਵਿੱਚ ਆਇਆ ਹੈ ਕਿ ਵੱਡੇ ਅਧਿਕਾਰੀ ਅਜੇ ਤੱਕ ਮੀਡੀਆ ਸਾਹਮਣੇ ਕਿਸੇ ਨੇ ਵੀ ਕੋਈ ਮੁਖਾਤਿਬ ਹੋ ਕੇ ਕੋਈ ਗੱਲਬਾਤ ਨਹੀਂ ਕੀਤੀ। ਇਹ ਜਿੰਨੀਆਂ ਵੀ ਗੱਲਾਂ ਨੇ, ਇਹ ਸਾਨੂੰ ਅਨਆਫੀਸ਼ੀਅਲ ਤੌਰ ਤੇ ਹੋਈਆਂ ਨੇ, ਕਿਉਂਕਿ ਜਾਂ ਕਿਸੇ ਵੀ ਵੱਡੇ ਸਰਕਾਰ ਦੇ ਬੁਲਾਰੇ ਨੇ ਇਸ ਸੰਬੰਧੀ ਕੋਈ ਵੀ ਜਾਣਕਾਰੀ ਨਹੀਂ ਦਿੱਤੀ। ਹੁਣ ਇਹ ਜਦੋਂ ਬਾਹਰ ਨਿਕਲਦੇ ਨੇ, ਫਿਰ ਦੇਖਦੇ ਹਾਂ ਕਿ ਉਹਨਾਂ ਦੇ ਕੀ ਹਾਵ ਭਾਵ ਨੇ, ਉਹਨਾਂ ਨੂੰ ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਇਸ ਸੰਬੰਧੀ ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ, ਕਿਉਂਕਿ ਡੋਨਲਡ ਟਰੰਪ ਵੱਲੋਂ ਇੱਕ ਵੱਡਾ ਫੈਸਲਾ ਲਿਆ ਗਿਆ। ਵੱਡਾ ਫੈਸਲਾ ਲੈ ਕੇ ਕਈ ਪਰਿਵਾਰਾਂ ਦੇ ਪਰਿਵਾਰ, ਉਹਨਾਂ ਦਾ ਜਨ ਜੀਵਨ ਜਿਹੜਾ ਉਹ ਜੋਖਮ 'ਚ ਪੈਣ ਵਾਲੀ ਗੱਲ ਹੈ। ਇਸ ਸੰਬੰਧੀ ਆਉਣ ਵਾਲੇ ਸਮੇਂ ਵਿੱਚ ਹੀ ਪਤਾ ਲੱਗੇਗਾ ਕਿ ਸਰਕਾਰ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਉਹਨਾਂ ਦੀ ਕੀ ਮਦਦ ਕੀਤੀ ਜਾਂਦੀ ਹੈ। ਉਹਨਾਂ ਪਰਿਵਾਰਾਂ ਨਾਲ ਵੀ ਬਾਅਦ 'ਚ ਵੱਖ-ਵੱਖ ਤੌਰ ਤੇ ਜਿੰਨਾ ਕੁ ਹੋ ਸਕਿਆ ਮਿਲ ਕੇ ਇਸ ਸੰਬੰਧੀ ਗੱਲਬਾਤ ਕਰਾਂਗੇ। ਇਸ ਸੰਬੰਧੀ ਅੱਗੇ ਗੱਲਬਾਤ ਕਰਨਗੇ ਮੇਰੇ ਸਹਿਯੋਗੀ ਪੱਤਰਕਾਰ ਦਿਲਬਾਗ ਸਿੰਘ ਗਿੱਲ। ਕਰੋ ਗੱਲ ਸ਼ੁਰੂ ਕਰੀ ਜਾ।
ਜਿਵੇਂ ਕਿ ਅੱਜ ਬਹੁਤ ਮੰਦਭਾਗੀ ਜਿਹੜੀ ਗੱਲ ਆ ਕਿ ਜੋ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਜੋ ਨੌਜਵਾਨ ਆਪਣੀ ਰੋਜੀ ਰੋਟੀ ਕਮਾਉਣ ਲਈ ਗਏ ਸੀ, ਉਹ ਅੱਜ ਮਤਲਬ ਕਿ ਵਾਪਸ ਕਰ ਦੋ ਸੌ ਪੰਜ ਦੇ ਕਰੀਬ ਜੋ ਸਮੂਹ ਭਾਰਤ ਦੇ ਵਿੱਚੋਂ ਇਹ ਘਟਨਾ ਆ, ਕਿਉਂਕਿ ਜੋ ਪਰਿਵਾਰ ਏ ਉਹਨਾਂ ਨੇ ਆਪਣੀ ਜਿੰਨੀ ਵੀ ਪੂੰਜੀ ਜਮ੍ਹਾਂ ਕੀਤੀ ਆ, ਉਹ ਮਤਲਬ ਕਿ ਬੱਚਿਆਂ ਦੇ ਉੱਤੇ ਕਿਸੇ ਵੀ ਤਰੀਕੇ ਨਾਲ ਜਾਂ ਗੈਰ ਕਾਨੂੰਨੀ ਨਾਲ ਉਹ ਬਾਰਡਰ ਟੱਪ ਕੇ ਪਹੁੰਚੇ ਸੀ ਆਪਣੀ ਰੋਜੀ ਰੋਟੀ ਲਈ।
ਹੋਰ ਗੱਲ
ਪਰ ਉਹ ਜਿਹੜੇ ਆ ਸਰਕਾਰ ਨਵੀਂ ਜਿਹੜੀ ਅਮਰੀਕਾ ਦੀ ਬਣੀ ਆ, ਉਹਨਾਂ ਨੇ ਉੱਥੇ ਜਿਹੜੇ ਵੋਟਾਂ ਤੋਂ ਪਹਿਲਾਂ ਐਲਾਨ ਕੀਤਾ ਸੀ ਵੀ ਅਸੀਂ ਜਿਹੜੇ ਗੈਰ ਕਾਨੂੰਨੀ ਨਾਲ ਇੱਥੇ ਪ੍ਰਵਾਸੀ ਰਹਿ ਰਹੇ ਨੇ, ਉਹਨਾਂ ਨੂੰ ਮਤਲਬ ਉਹਨਾਂ ਨੂੰ ਫੜ ਕੇ ਵੱਖ-ਵੱਖ ਦੇਸ਼ਾਂ ਦੇ ਵਿੱਚ ਉਹ ਭੇਜਿਆ ਜਾਵੇਗਾ, ਜੋ ਅੱਜ ਉਹ ਸਾਬਤ ਸੱਚ ਗੱਲ ਹੋ ਗਈ ਆ। ਪਰ ਇਹ 'ਚ ਸਾਡੀਆਂ ਸਰਕਾਰਾਂ ਨੂੰ ਵੀ ਕੁਝ ਸੋਚਣਾ ਚਾਹੀਦਾ, ਕਿਉਂਕਿ ਬੱਚੇ ਤਦ ਹੀ ਉਹ ਪ੍ਰਵਾਸ ਕਰਦੇ ਆ ਬਾਹਰ ਦੇ ਗੈਰ ਕਾਨੂੰਨੀ ਗਤੀਵਿਧੀਆਂ ਨਾਲ, ਕਿਉਂਕਿ ਸਾਡੇ ਇੱਥੇ ਬੇਰੁਜ਼ਗਾਰੀ ਜਿਹੜੀ ਹਿੰਦੁਸਤਾਨ 'ਚ, ਪੰਜਾਬ ਦੀ ਤਾਂ ਗੱਲ ਛੱਡੋ, ਪੂਰੇ ਹਿੰਦੁਸਤਾਨ ਦੇ ਵਿੱਚ ਬਹੁਤ ਸਿਖਰਾਂ 'ਤੇ ਬੇਰੁਜ਼ਗਾਰੀ ਪਹੁੰਚੀ ਹੋਈ ਆ। ਕਿਉਂਕਿ ਜੋ ਬੱਚੇ, ਬੱਚਿਆਂ ਦੇ ਮਾਂ ਪਿਓ ਆ, ਕੋਈ ਆਪਣੀਆਂ ਕੋਠੀਆਂ, ਪਲਾਟ, ਕੋਈ ਆਪਣੀਆਂ ਜ਼ਮੀਨਾਂ ਜੋ ਗਿਰਵੀ ਰੱਖ ਕੇ ਤਾਂ ਬੱਚਿਆਂ ਨੂੰ ਜਿਹੜਾ ਉਹ ਪਹੁੰਚਾਇਆ ਸੀ, ਪਰ ਅੱਜ ਉਹਨਾਂ ਵਾਸਤੇ ਬਹੁਤ ਹੀ ਜੋ ਕਾਲਾ ਦਿਨ ਆ, ਕਿਉਂਕਿ ਉਹ ਜਿਹੜੇ ਬੱਚੇ ਆ ਰਹੇ ਆ, ਜਿਹੜੇ ਕੋਈ ਵੀ ਭੈਣ ਭਰਾ ਆ ਰਹੇ ਆ, ਉਹਨਾਂ ਦੇ ਜਿਹੜਾ ਮਨ ਦੇ ਉੱਤੇ ਬਹੁਤ ਜ਼ਿਆਦਾ ਪ੍ਰੈਸ਼ਰ ਹੋਏਗਾ, ਤਾਂ ਪ੍ਰਸ਼ਾਸਨ ਵੀ ਇੱਥੇ ਲੱਗਦਾ ਕਿ ਪਹੁੰਚੇਗਾ ਜ਼ਰੂਰ।
ਇੱਕ ਜਿਹੜੀ ਤਾਜ਼ਾ ਜਾਣਕਾਰੀ ਮਿਲੀ ਆ ਕਿ ਇਸ ਸੰਬੰਧੀ ਪ੍ਰਸ਼ਾਸਨ ਵੱਲੋਂ ਬਹੁਤ ਵਧੀਆ ਇੱਕ ਸ਼ਲਾਘਾਯੋਗ ਕਦਮ ਚੁੱਕਦਿਆਂ ਉਹਨਾਂ ਨੇ ਇਹ ਕਦਮ ਚੁੱਕਿਆ ਵਾ ਕਿ ਜਿਹੜੇ ਇੱਥੇ ਆ ਰਹੇ ਨੇ ਬੱਚੇ ਅਤੇ ਜੋ ਵੀ ਪਰਿਵਾਰ ਆ ਰਹੇ ਨੇ, ਉਹਨਾਂ ਨੂੰ ਪ੍ਰਸ਼ਾਸਨ ਵੱਲੋਂ ਉਹਨਾਂ ਦੇ ਘਰ ਤੱਕ ਪਹੁੰਚਾਇਆ ਜਾਵੇਗਾ, ਕਿਉਂਕਿ ਇਹਨਾਂ ਨੂੰ ਪਤਾ ਆ ਕਿ ਇਹ ਜਿਹੜੇ ਬੱਚੇ ਗਏ ਨੇ, ਜਿਹੜੇ ਪਰਿਵਾਰ ਗਏ ਨੇ, ਆਪਣਾ ਇੱਥੋਂ ਜੋ ਕੁਝ ਵੀ ਸਾਰਾ ਕੁਝ ਦਾਅ ਤੇ ਲਾ ਕੇ ਗਏ ਨੇ ਤੇ ਉਹ ਕਿਤੇ ਰਸਤੇ ਵਿੱਚ ਜਾਂ ਕਿਤੇ ਹੋਰ ਕੋਈ ਇਹੋ ਜਿਹੀ ਅਣਸੁਖਾਵੀਂ ਘਟਨਾ ਨਾ ਵਾਪਰ ਜਾਵੇ, ਜਿਸ ਕਰਕੇ ਉਹਨਾਂ ਵੱਲੋਂ ਹਰ ਇੱਕ ਪਰਿਵਾਰ ਨੂੰ, ਹਰ ਇੱਕ ਵਿਅਕਤੀ ਨੂੰ ਉਹਨਾਂ ਦੇ ਘਰ ਤੱਕ ਪਹੁੰਚਾਉਣ ਦੀ ਜ਼ਿੰਮੇਵਾਰੀ ਲਈ ਗਈ ਹੈ।
ਰਾਜਵਿੰਦਰ ਜੀ, ਜਿਵੇਂ ਕਿ ਦੇਖਣ ਚ ਆਇਆ, ਤੁਹਾਨੂੰ ਕੀ ਲੱਗਦਾ ਕਿ ਜਿਹੜੇ ਏਜੰਟਾਂ ਦੇ ਰਾਹੀਂ ਬੱਚੇ ਗਏ ਸੀ, ਕੀ ਲੱਗਦਾ ਉਹਨਾਂ ਤੇ ਵੀ ਕੋਈ ਸਰਕਾਰ ਐਕਸ਼ਨ ਲਏਗੀ?
ਇਹ ਬਿਲਕੁਲ ਬਹੁਤ ਵਧੀਆ ਤੁਹਾਡਾ ਕੁਐਸਚਨ ਆ। ਜਿਹੜੇ ਇਹ ਜਿੰਨਾ ਵੀ ਇਹ ਪ੍ਰਵਾਸ ਹੋਇਆ ਵਾ, ਜਿੰਨਾ ਵੀ ਗੈਰ ਕਾਨੂੰਨਨ ਤੌਰ ਤੇ ਹੋ ਰਿਹਾ, ਇਹਦੇ ਵਿੱਚ ਸਭ ਤੋਂ ਜ਼ਿਆਦਾ ਹੱਥ ਕੁਝ, ਇਹ ਸਾਰਿਆਂ ਨੂੰ ਅਸੀਂ ਨਹੀਂ ਇੱਕੋ ਕਤਾਰ 'ਚ ਗਿਣ ਸਕਦੇ, ਜਿਹੜੇ ਕੁਝ ਇਹੋ ਜਿਹੇ ਲਾਲਚੀ ਲੋਕ ਨੇ, ਕਿਉਂਕਿ ਕੋਈ ਵੀ ਡਿਪਾਰਟਮੈਂਟ ਆ, ਕੋਈ ਵੀ ਖੇਤਰ ਆ, ਹਰ ਇੱਕ 'ਚ ਲਾਲਚੀ ਲੋਕ ਵੀ ਨੇ ਤੇ ਜਿਹੜੇ ਆਪਣਾ ਆਫੀਸ਼ੀਅਲ ਤੌਰ ਤੇ ਕੰਮ ਕਰਦਾ ਉਹ ਵੀ ਨੇ। ਜਿਹੜੇ ਕੁਝ ਇਹੋ ਜਿਹੇ ਏਜੰਟ ਨੇ ਜਿਹੜੇ ਕਿ ਗੈਰ ਕਾਨੂੰਨਨ ਤੌਰ ਤੇ ਇਹਨਾਂ ਬੱਚਿਆਂ ਨੂੰ ਬਾਹਰ ਪਹੁੰਚਾਉਣ ਲਈ ਇਹਨਾਂ ਕੋਲ ਲੱਖਾਂ ਰੁਪਈਆ ਠੱਗਦੇ ਨੇ, ਉਹਨਾਂ ਤੇ ਵੀ ਜਿਹੜੀ ਆ ਕਾਰਵਾਈ ਹੋਣਾ ਜ਼ਰੂਰੀ ਆ। ਇਸ ਸੰਬੰਧੀ ਸਰਕਾਰ ਨੂੰ ਚਾਹੀਦਾ ਵਾ ਕਿ ਜਦੋਂ ਇਹਨਾਂ ਬੱਚਿਆਂ ਕੋਲੋਂ ਇੱਕ ਲਿਸਟਾਂ ਲਈਆਂ ਜਾਣ, ਇਹਨਾਂ ਕੋਲੋਂ ਪੂਰੀ ਜਾਣਕਾਰੀ ਲਈ ਜਾਵੇ ਕਿ ਕਿੰਨਾ ਕਿੰਨਾ ਏਜੰਟਾਂ ਨੇ ਇਹਨਾਂ ਕੋਲੋਂ ਕਿੰਨੇ ਕਿੰਨੇ ਪੈਸੇ ਲੈ ਕੇ ਇਹਨਾਂ ਨੂੰ ਗੈਰ ਕਾਨੂੰਨਨ ਢੰਗ ਨਾਲ ਬਾਹਰ ਜਾਣ ਲਈ ਗਾਈਡ ਕੀਤਾ, ਉਹਨਾਂ ਕੋਲੋਂ ਇਹਨਾਂ ਦੀ ਜਿਹੜੀ ਬਣਦੀ ਰਕਮ ਪੈਸੇ ਉਹ ਰਿਫੰਡ ਕਰਾਏ ਜਾਣ ਅਤੇ ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਰਾਜਵਿੰਦਰ, ਜਿਵੇਂ ਕਿ ਸੁਣਨ ਚ ਆ ਰਿਹਾ, ਜਿੱਦਾਂ ਥੋੜਾ ਥੋੜਾ ਸੁਣਨ ਚ ਆ ਰਿਹਾ, ਜਿਵੇਂ ਕਿ ਵੀ ਸਰਕਾਰ ਕਹਿ ਰਹੀ ਹੈ ਕਿ ਜਿੱਦਾਂ ਕਿ ਜਿਹੜੇ ਬੱਚੇ ਕਰਜ਼ਾ ਚੁੱਕ ਕੇ ਗਏ ਸੀ, ਤੁਹਾਨੂੰ ਕੀ ਲੱਗਦਾ ਕਿ ਉਹਨਾਂ ਦੀ ਉਹ ਸਹਾਇਤਾ ਕਰਨਗੇ, ਮਾਫ ਕਰਨਗੇ?
ਨਹੀਂ, ਕਾਨੂੰਨਨ ਤੌਰ ਤੇ ਤੇ ਮੁੱਦਾ ਨਹੀਂ ਬਣਦਾ। ਚਲੋ ਬਾਕੀ ਜਿੰਨੀਆਂ ਵੀ ਸਾਡੀਆਂ ਸਰਕਾਰਾਂ ਹੁੰਦੀਆਂ ਨੇ, ਇਹ ਲੋਕ ਹਿੱਤ ਲਈ ਚੁਣੀਆਂ ਜਾਂਦੀਆਂ ਨੇ, ਹਾਂਜੀ, ਕਿ ਲੋਕ ਜਨ ਕਲਿਆਣ ਲਈ ਲੋਕ ਹਿੱਤ 'ਚ ਫੈਸਲੇ ਲੈਣ। ਕਿਉਂਕਿ ਜਿਸ ਤਰ੍ਹਾਂ ਹਰ ਇੱਕ ਮੰਗਾਂ ਕੀਤੀਆਂ ਜਾਂਦੀਆਂ, ਵੱਡੇ ਵੱਡੇ ਇੰਡਸਟਰੀਅਲ ਨੇ, ਵੱਡੇ ਵੱਡੇ ਕਾਰਪੋਰੇਟ ਘਰਾਣੇ ਨੇ, ਵੱਡੇ ਵੱਡੇ, ਜਿਸ ਤਰ੍ਹਾਂ ਕਿ ਸਾਡੀਆਂ ਰੋਜ਼ ਹੀ ਸਾਡੇ ਕਿਸਾਨ ਆਗੂ ਸਰਕਾਰਾਂ ਦੇ ਦੋਸ਼ ਲਾਉਂਦੇ ਨੇ ਕਿ ਕਰੋੜਾਂ ਰੁਪਈਆਂ ਦੇ ਜੀ ਉਹਨਾਂ ਦੇ ਇਹਨਾਂ ਨੇ ਕਰਜ਼ੇ ਮਾਫ ਕਰ ਦਿੰਦੇ ਨੇ ਤੇ ਸਾਡੇ ਨਹੀਂ ਕਰਦੇ, ਹਨਾ। ਤੇ ਬਾਕੀ ਕਾਨੂੰਨਨ ਤੌਰ ਤੇ ਤੇ ਕੋਈ ਅਧਿਕਾਰ ਖੇਤਰ 'ਚ ਨਹੀਂ ਇਹ ਗੱਲ ਆਉਂਦੀ। ਤੇ ਬਾਕੀ ਇਹ ਵੀ ਇਸ ਸੰਬੰਧੀ ਜੇ ਸਰਕਾਰ ਚਾਹਵੇ ਤੇ ਜਿਹੜੀ ਆਪਣਾ ਜਨਹਿੱਤ 'ਚ ਫੈਸਲਾ ਲੈ ਵੀ ਸਕਦੀ ਆ, ਕਿਉਂਕਿ ਇਹਨਾਂ ਲੋਕਾਂ ਦੇ ਨਾਲ ਇੱਕ ਬਹੁਤ ਵੱਡੀ ਇੱਕ ਦੁਰਘਟਨਾ ਹੀ ਕਹਿ ਸਕਦੇ ਆ ਕਿ ਜਿਨ੍ਹਾਂ ਨੇ ਆਪਣੇ ਘਰ ਵੇਚ ਤੇ, ਘਰ ਕੋਠੀਆਂ ਵੇਚਤੀਆਂ, ਪਲਾਟ, ਜ਼ਮੀਨਾਂ। ਹੁਣ ਉਹਨਾਂ ਦੇ ਕੋਲ ਜੇ ਕਿਸੇ ਕੋਲ, ਕਿਸਾਨ ਕੋਲ ਦੋ ਚਾਰ ਕਿੱਲੇ ਜ਼ਮੀਨ ਸੀ, ਉਹ ਖੇਤੀ ਕਰਕੇ ਉਹਦਾ ਰੋਟੀ ਪਾਣੀ ਚੱਲਦਾ ਸੀ। ਹੁਣ ਤੇ ਬਿਲਕੁਲ ਉਹਦਾ ਕੋਈ ਸੋਰਸ ਹੀ ਨਹੀਂ ਰਹਿ ਗਿਆ।
ਰਾਜਵਿੰਦਰ, ਜਿਵੇਂ ਕਿ ਪੰਜਾਬ ਦੇ ਵਿੱਚ ਜਿਹੜਾ ਮਤਲਬ ਵਿਦੇਸ਼ਾਂ ਦੇ ਵਿੱਚ ਨੌਜਵਾਨ ਬਹੁਤ ਹੀ ਜ਼ਿਆਦਾ ਰੁਖ ਕਰ ਰਹੇ ਨੇ, ਤੁਹਾਨੂੰ ਕੀ ਲੱਗਦਾ ਜਿਹੜੇ ਚਾਲੀ ਲੱਖ ਪੰਜਾਹ ਲੱਖ ਆਪਣੀਆਂ ਜਾਇਦਾਦਾਂ ਵੇਚ ਕੇ ਲਾ ਕੇ ਜਾ ਰਹੇ, ਕੀ ਉਹ ਇੱਥੇ ਰਹਿ ਕੇ ਆਪਣਾ ਕੋਈ ਬਿਜ਼ਨਸ ਨਹੀਂ ਉਹਨਾਂ ਪੈਸਿਆਂ ਨਾਲ ਖੜਾ ਕਰ ਸਕਦੇ?
ਬਿਜ਼ਨਸ ਤੇ ਦਿਲਬਾਗ ਜੀ ਇੱਥੇ ਕੰਮ ਦੀ ਇੱਥੇ ਵੀ ਕਮੀ ਨਹੀਂ ਗੀ। ਤੁਸੀਂ ਅੱਜ ਤੁਸੀਂ ਪ੍ਰੈਕਟੀਕਲ ਤੌਰ ਤੇ ਨਾ ਕਿਸੇ ਵੀ ਭਾਵੇਂ ਕਿਸੇ ਰਾਜਗੀਰੀ ਮਿਸਤਰੀ ਨੂੰ ਕੱਲ ਕਹਿ ਦੋ ਵੀ ਮੈਂ ਆਹ ਕੰਮ ਕਰਨਾ ਵਾ, ਤੁਸੀਂ ਕਿਸੇ ਲੱਕੜ ਦੇ ਮਿਸਤਰੀ ਨਾਲ ਗੱਲ ਕਰ ਲਓ, ਉਹ ਜਿਹਨੂੰ ਤੁਸੀਂ ਕਹੋਗੇ ਉਹ ਕਹੂਗਾ ਮੈਂ ਫ੍ਰੀ ਨਹੀਂਗਾ। ਇਹਦਾ ਮਤਲਬ ਕੀ ਆ ਵੀ ਉਹਦੇ ਕੋਲ ਕੰਮ ਹੈਗਾ, ਉਹਦੇ ਕੋਲ ਕੰਮ ਹੈਗਾ ਵਾ, ਪਰ ਟਾਈਮ ਨਹੀਂ, ਕੰਮ ਜ਼ਿਆਦਾ।
ਇਹ ਸਾਡੇ ਸਾਡੇ ਪੰਜਾਬੀਆਂ ਦੇ ਜਿਹੜੇ ਦਿਮਾਗ ਦੇ ਵਿੱਚ ਕਿਉਂ ਆ ਕਿ ਅਸੀਂ ਬਾਹਰ ਦਾ ਹੀ ਰੁਖ ਕਰਨਾ, ਵਿਦੇਸ਼ਾਂ ਦੇ ਵਿੱਚ ਹੀ, ਉੱਥੇ ਅਸੀਂ ਮਾੜੇ ਤੋਂ ਮਾੜਾ ਕੰਮ ਵੀ ਕਰ ਲੈਂਦੇ ਹਾਂ, ਇੱਥੇ ਅਸੀਂ ਕਿਉਂ ਨਹੀਂ ਆਪਣਾ ਕਰ ਸਕਦੇ?
ਜੇਕਰ ਅਸੀਂ ਜੇਕਰ ਅਸੀਂ ਇਹੀ ਤੇ ਸਾਡਾ ਮਾਈਂਡ ਸੈਟ ਆ ਕਿ ਇਹ 'ਚ ਸਾਡੇ ਨੌਜਵਾਨਾਂ ਦਾ ਵੀ ਕਸੂਰ ਨਹੀਂਗਾ। ਜੇ ਅਸਾਂ ਆਪਣੇ ਵਿੱਦਿਅਕ ਢਾਂਚੇ ਦੀ ਗੱਲ ਕਰੀਏ ਨਾ, ਜਿੰਨੀ ਵੀ ਸਾਨੂੰ ਐਜੂਕੇਸ਼ਨ ਮਿਲਦੀ ਆ, ਹਾਂਜੀ, ਉਹਦੇ ਵਿੱਚ ਵੀ ਸਾਨੂੰ ਇਹ ਇੱਕ ਸਬਜੈਕਟ ਚਾਹੀਦਾ ਵਾ, ਸਕੂਲਾਂ ਕਾਲਜਾਂ 'ਚ ਸ਼ੁਰੂ ਤੋਂ ਚਾਹੀਦਾ ਵਾ ਕਿ ਜਿੱਥੇ ਵਿੱਚ ਬੱਚਿਆਂ ਨੂੰ ਇਹ ਗਾਈਡ ਕੀਤਾ ਜਾਵੇ ਕਿ ਤੁਸੀਂ ਆਹ ਕੰਮ ਕਰੋ। ਨੰਬਰ ਦੋ, ਸਕੂਲਾਂ ਦੇ ਵਿੱਚ ਇਹ ਪੜ੍ਹਾਈ ਦੇ ਨਾਲ ਨਾਲ ਬੱਚਿਆਂ ਨੂੰ ਸ਼ੁਰੂ ਤੋਂ ਸਕਿੱਲ ਹੋਵੇ, ਜਿਹੜੀ ਸਾਡੇ ਲੋਕਾਂ ਕੋਲ ਸਕਿੱਲ ਦੀ ਕਮੀ ਹੈ। ਨਹੀਂ ਤੇ ਸਾਡੇ ਤੁਸੀਂ ਫੋਰਨ ਕੰਟਰੀਆਂ 'ਚ ਵੇਖ ਲਓ, ਦੂਜਿਆਂ ਸੂਬਿਆਂ ਦੇ, ਦੂਜੀਆਂ ਸਟੇਟਾਂ ਦੇ, ਤੁਸੀਂ ਆ ਕੇਰਲਾ ਵੇਖ ਲਓ, ਤੁਸੀਂ ਉਹ ਛੱਡੋ, ਆ ਨੋਇਡਾ ਦਿੱਲੀ ਕਿੰਨੀ ਕੁ ਦੂਰ ਆ ਕਿਤੇ, ਹਨਾ, ਉੱਥੇ ਵੀ ਕਿੰਨਾ ਸਕਿੱਲ ਆ ਲੋਕ, ਉੱਥੇ ਵੀ ਇੱਥੋਂ ਦੇ ਕੁਝ ਜਿਹੜੇ ਕੁਝ ਸਾਡੇ ਲੋਕ ਨੇ ਉੱਥੇ ਜਾ ਕੇ ਵੀ ਉੱਥੋਂ ਦੇ ਲੋਕ ਬੜੇ ਸਕਿੱਲਡ ਨੇ। ਸਾਡੇ ਸਕਿੱਲ ਦੀ ਕਮੀ ਆ, ਅਸੀਂ ਜਿਹੜੀਆਂ ਡਿਗਰੀਆਂ ਦੇ ਮਗਰ ਭੱਜੇ ਆ, ਸਾਡੇ ਕੋਲ ਸਕਿੱਲ ਦੀ ਕਮੀ ਆ। ਸਕਿੱਲ ਦੀ ਕਮੀ ਹੋਣ ਕਰਕੇ ਅਸੀਂ ਬਾਹਰ ਜਾ ਕੇ ਵੀ ਮਜ਼ਦੂਰੀਆਂ ਕਰਦੇ ਆ, ਉੱਥੇ ਟੋਇਲਟਾਂ ਸਾਫ਼ ਕਰਦੇ ਆ।
ਤੇ ਜੇਕਰ ਇੱਥੇ ਵੀ ਅਸੀਂ ਆਪਣਾ ਤਰੀਕੇ ਨਾਲ ਜਿਸ ਤਰ੍ਹਾਂ ਚਾਲੀ ਚਾਲੀ ਪੰਜਾਹ ਪੰਜਾਹ ਲੱਖ ਰੁਪਈਆ ਲਾ ਕੇ, ਤੁਸੀਂ ਵੇਖੋ ਜਿਸ ਤਰ੍ਹਾਂ ਅੱਗੇ ਗੱਲ ਹੋਈ ਸੀ ਵੀ ਬਾਹਰੋਂ ਆ ਕੇ ਪ੍ਰਵਾਸੀ ਪੰਜਾਬੀ ਉਹ ਇੱਥੇ ਲੱਖਾਂ ਰੁਪਈਆ ਕਮਾਉਣ ਡਏ ਨੇ, ਕੋਠੀਆਂ ਪਾਈਆਂ ਨੇ, ਕਈ ਬਿਹਾਰੀ ਲੋਕ ਇੱਦਾਂ ਦੇ ਨੇ ਇੱਥੇ ਆ ਕੇ ਕਾਉਂਸਲਰ ਬਣੇ ਨੇ, ਐਮ ਐਲ ਏ ਬਣੇ ਨੇ। ਹਾਂਜੀ, ਤੇ ਕੀ ਉਹ ਉਹ ਵੀ ਕੰਮ ਕਰਦੇ ਨੇ ਨਾ। ਉਹ ਸਾਡੇ ਨਾ ਇੱਕ ਦਿਮਾਗ 'ਚ ਗੱਲ ਬਹਿ ਗਈ ਆ, ਸਾਨੂੰ ਇਹ ਨਹੀਂ ਪਤਾ ਵੀ ਉੱਥੇ ਜਾ ਕੇ ਕਮਾਈ ਕਿੰਨੀ ਆ। ਅਸੀਂ ਇਹ ਗੱਲ ਵੇਖਣੀ ਵੀ ਸਾਡੇ ਗੁਆਂਢੀ ਦਾ ਬੱਚਾ ਕਿੱਥੇ ਆ ਜੀ, ਇੰਗਲੈਂਡ ਆ ਜੀ, ਕਿੱਥੇ ਆ ਜੀ, ਕੈਨੇਡਾ ਹੀ ਆ ਜੀ। ਬਸ ਸਾਨੂੰ ਇਹ ਜਿਹੜਾ ਸਾਡਾ ਵਿਖਾਵਾ ਵਾ ਨਾ, ਸਾਡਾ ਜਿਹੜਾ ਫੋਕਸ ਸਟੇਟਸ, ਇਹ ਜਿਹੜਾ ਇਹ ਐਡੇ ਐਡੇ ਵੱਡੇ ਕੰਮ ਹੋ ਰਹੇ ਨੇ ਜਿਹੜੇ ਇਹ ਤੇ ਚਲੋ ਵਾਪਸ ਆ ਗਏ, ਪਰਮਾਤਮਾ ਦਾ ਸ਼ੁਕਰ ਕਰਨਾ ਚਾਹੀਦਾ, ਕਿਉਂਕਿ ਉਹ ਵੀ ਹੈਗੇ ਨੇ ਜੀ ਜਿਹੜੇ ਜੰਗਲਾਂ 'ਚ ਮਾਰੇ ਗਏ ਨੇ, ਉਹ ਵੀ ਹੈਗੇ ਨੇ ਕਈ ਦਰਿਆਵਾਂ 'ਚ ਰੁੜ ਗਏ, ਕਈ ਇਸ ਇਹੋ ਜਿਹੇ ਜਿਹੜੇ ਕੁਝ
ਕਈ ਸਮੁੰਦਰਾਂ 'ਚ ਕਿਸ਼ਤੀਆਂ ਪਿੱਛੇ ਜੇ ਪਲਟ ਗਈਆਂ।
ਕੁਝ ਜਿਹੜੇ ਇਹੋ ਜਿਹੇ ਠੱਗ ਟਾਈਪ ਟਰੈਵਲ ਏਜੰਟ ਨੇ, ਉਹਨਾਂ ਨੇ ਕਿਸ਼ਤੀਆਂ ਪਲਟਾਤੀਆਂ ਕਿ ਜੇ ਬੰਦਾ ਮਿਲ ਗਿਆ ਤੇ ਕੋਈ ਕਲੇਮ ਕਰੂਗਾ ਸਾਨੂੰ ਪੈਸੇ ਦੇਣੇ ਪੈਣਗੇ। ਇਸ ਕਰਕੇ ਇਹ ਇਹ ਸਾਡਾ ਸਰਕਾਰਾਂ ਦਾ, ਪ੍ਰਸ਼ਾਸਨ ਦਾ ਵਿੱਦਿਅਕ ਢਾਂਚਾ, ਇਹ ਇਹ ਸਾਰਾ ਕੁੱਲ ਮਿਲਾ ਕੇ ਇਹਦੇ ਵਿੱਚ ਦੋਸ਼ੀ ਆ। ਜੇ ਇਹਦੇ ਵਿੱਚ ਆਪਾਂ ਇੱਕੋ ਹੀ ਆਪਣਾ ਨੌਜਵਾਨ ਪੀੜ੍ਹੀ ਨੂੰ ਦੋਸ਼ ਦੇਈ ਜਾਈਏ, ਉਹ ਵੀ ਇੱਕ ਜਾਇਜ਼ ਗੱਲ ਨਹੀਂ।
ਨਹੀਂ, ਦੇਖਣ 'ਚ ਇਹ ਪੰਜਾਬ ਦੇ ਵਿੱਚ, ਚਲੋ ਦੂਜੇ ਆਪਾਂ ਵੱਖ-ਵੱਖ ਸੂਬਿਆਂ 'ਚ ਵੀ ਹੋਰ ਹੋਏਗਾ, ਦੇਖਣ 'ਚ ਆਇਆ ਪੰਜਾਬ ਦੇ ਵਿੱਚ ਕਈ ਨੌਕਰੀਆਂ ਕਰ ਰਹੇ ਨੇ, ਜਿਹੜੀਆਂ ਸਰਕਾਰੀ ਨੌਕਰੀਆਂ ਛੱਡ ਕੇ ਉਹੀ ਉੱਥੇ ਜਾ ਕੇ ਮਿਹਨਤ ਮਜ਼ਦੂਰੀ ਕਰ ਰਹੇ ਨੇ ਵਿਦੇਸ਼ਾਂ ਦੇ ਵਿੱਚ। ਇਹ ਕੀ ਪੰਜਾਬ ਦੇ ਵਿੱਚ ਕੀ ਚੱਲ ਰਿਹਾ ਹੈ?
ਇਹੀ ਉਹ ਪਤਾ ਕੀ ਹੈ, ਇਹੋ ਹੀ ਆ ਸਰਕਾਰ ਤੇ ਭਰੋਸੇਯੋਗਤਾ ਦੀ ਘਾਟ ਹੋ ਗਈ। ਹਾਂਜੀ, ਆਪਾਂ ਦੂਜੇ ਵੱਲ ਵੇਖ ਲੈਂਦੇ ਹਾਂ, ਇੱਕ ਨੰਬਰ ਦੋ ਜਿਹੜੇ ਫੋਰਨ ਕੰਟਰੀਆਂ 'ਚ ਜਾਂਦੇ ਨੇ, ਇੱਥ ਉੱਥੇ ਜਾ ਕੇ ਭਾਵੇਂ ਕਿੰਨੀ ਮੁਸ਼ਕਿਲ ਹੈ ਦਿਹਾੜੀ ਕਰਨ ਡਏ ਨੇ, ਉੱਥੇ ਭਾਵੇਂ ਉਹ ਕਿਤੇ ਟ੍ਰੇਨ 'ਚ ਜਾਂਦੇ ਨੇ ਜਾਂ ਮੈਟਰੋ 'ਚ ਜਾਂਦੇ ਨੇ, ਕਿਸੇ ਦੀ ਗੱਡੀ ਆ ਕੇ ਜਾ ਕੇ ਫੋਟੋ ਲਵਾ ਕੇ ਪਾਤੀ। ਜਿਹੜੇ ਸਾਡੇ ਪਿੰਡਾਂ 'ਚ ਲੋਕ ਨੇ, ਜਿਹੜੀ ਨਵੀਂ ਪੀੜ੍ਹੀ ਆ, ਉਹ ਉਤਸ਼ਾਹਤ ਹੋ ਜਾਂਦੀ ਹੈ, ਉਹਨੇ ਜਾਂਦੇ ਹੀ ਆ ਉਹ ਗੱਡੀ ਲੈ ਲਈ, ਹਾਂਜੀ, ਉਹਨੇ ਜਾ ਕੇ ਆਹ ਕਰ ਲਿਆ। ਨੰਬਰ ਦੋ, ਜਦੋਂ ਕੁਝ ਲੋਕ ਜਿਹੜੇ ਸਾਡੇ ਪ੍ਰਵਾਸੀ ਨੇ, ਜਿਹੜੇ ਪੁਰਾਣੇ ਗਏ ਨੇ, ਉਹ ਸਟੈਂਡ ਨੇ, ਉਹ ਜਦੋਂ ਇੱਧਰ ਆਉਂਦੇ ਨੇ, ਇੱਧਰ ਆ ਕੇ ਗੱਲਬਾਤ ਕਰਦੇ ਨੇ ਵੀ ਅਸੀਂ ਆਹ ਲੈ ਲਿਆ, ਆਹ ਲੈ ਲਿਆ, ਫਿਰ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਉਤਸ਼ਾਹਤ ਹੋ ਜਾਂਦੀ ਹੈ। ਜਿਹੜਾ ਇਹਨਾਂ ਨੌਜਵਾਨ ਪੀੜ੍ਹੀ ਨੂੰ ਇਸ ਬੰਨੇ ਗੈਰ ਕਾਨੂੰਨੀ, ਗੈਰ ਸੰਵਿਧਾਨਕ ਤੌਰ ਤੇ ਬਾਹਰਲਿਆਂ ਦੇਸ਼ਾਂ 'ਚ, ਮੈਕਸੀਕੋ ਵਗੈਰਾ ਹੋਰ ਕੰਧਾਂ ਟੱਪ ਕੇ, ਬਾਰਡਰ ਟੱਪ ਕੇ ਸਮੁੰਦਰਾਂ ਵਿੱਚ ਦੀ ਜਾਣ ਲਈ ਕੁਝ ਸਾਡੇ ਜਿਹੜੇ ਐਨ ਆਰ ਆਈ ਵੀਰ ਨੇ, ਉਹ ਵੀ ਇਸ ਬੰਨੇ ਉਹਨਾਂ ਨੂੰ ਉਤਸ਼ਾਹਤ ਕਰਦੇ ਨੇ। ਜਦੋਂ ਆ ਕੇ ਇੱਥੇ ਆ ਕੇ ਆਪਣੀ ਫੋਕੀ ਸ਼ਾਨ ਸ਼ੌਕਤ ਉਹਨਾਂ ਦੀ ਲੈਂਦੇ ਨੇ, ਉਹ ਕਰਕੇ ਵੀ ਕੁਝ ਲੋਕ ਇਸ ਬੰਨੇ ਤੁਰ ਪੈਂਦੇ ਨੇ।
ਰਾਜਵਿੰਦਰ ਜੀ, ਹੁਣ ਤਾਂ ਸਾਹਿਬ ਜਿਵੇਂ ਕਿ ਅਮਰੀਕਾ ਦੀ ਸਰਕਾਰ ਨੇ ਹੁਣ ਅੰਕੜੇ ਪੇਸ਼ ਕੀਤੇ ਆ ਵੀ ਪਹਿਲੋਂ ਜਦੋਂ ਜਿਹੜੇ ਪ੍ਰੈਜ਼ੀਡੈਂਟ ਆਏ ਆ ਉਹਨਾਂ ਤੋਂ ਪਹਿਲੇ ਜਿਹੜੇ ਅੰਕੜੇ ਜ਼ਿਆਦਾ ਸੀ, ਹੁਣ ਅੰਕੜੇ ਜਿਹੜੇ ਨਵੇਂ ਉਹਨਾਂ ਕੀਤੇ, ਜਿਹੜੇ ਬਾਰਡਰ ਟੱਪ ਰਹੇ ਫੜੇ ਗਏ ਉਹ ਇੱਕ ਸੌ ਛੱਬੀ ਦੇ ਕਰੀਬ ਉਹਨਾਂ ਦੱਸਿਆ ਵੀ ਤਕਰੀਬਨ ਅੰਕੜੇ ਜਿਹੜੇ ਬਹੁਤ ਥੱਲੇ ਚੱਲ ਗਏ ਆ।
ਗੱਲ ਤੇ ਫਿਰ ਉਹੀ ਜਾਂ ਸਰਕਾਰ ਦੀ, ਪ੍ਰਸ਼ਾਸਨ ਦੀ, ਇਹਦੇ ਵਿੱਚ ਹੁਣ ਜਿਹੜੇ ਅਮਰੀਕਾ ਦੀ ਲਾ ਲਓ ਜੀ, ਹਾਂਜੀ, ਜੇ ਇੱਕ ਅਮਰੀਕਾ ਸਰਕਾਰ ਦਾ ਨੀਅਤ ਹੋ ਜੇ ਕਿ ਅਸੀਂ ਇਧਰੋਂ ਕੋਈ ਨਹੀਂ ਟੱਪਣ ਦੇਣਾ, ਇੱਕ ਬੰਦਾ ਵੇਖੀ ਕਿਹੜੀ ਵੀ ਨਹੀਂ ਲੰਘ ਸਕਦੀ।
ਜਿਹੜੇ ਸ਼ਰੇਆਮ ਇੰਨੇ ਟੱਪ ਟੱਪ ਕੇ ਤੁਰੇ ਜਾਂਦੇ ਸੀ, ਉਹ ਪਹਿਲਾਂ ਨਾ ਢਿੱਲ ਦੇ।
ਕੀ ਲੱਗਦਾ ਤੁਹਾਨੂੰ ਇਹਦੇ ਵਿੱਚ ਜੋ ਪਹਿਲੀ ਸਰਕਾਰ ਆ ਉਹਦਾ ਵੀ ਕੋਈ ਕਸੂਰਵਾਰ ਆ ਵੀ ਉਹਨਾਂ ਕਿਉਂ ਬਾਰਡਰ ਤੇ ਢਿੱਲ ਦਿੱਤੀ?
ਕੋਈ ਉਹਨਾਂ ਕੋਲ ਵੀ ਨਾ, ਸਰਕਾਰਾਂ ਕੋਲ ਉਦੋਂ ਜਦੋਂ ਇਹਨਾਂ ਕੋਲ ਨਾ ਲੇਬਰ ਦੀ ਕਮੀ ਹੋ ਜਾਂਦੀ ਆ, ਜਦੋਂ ਬੰਦਿਆਂ ਦੀ ਘਾਟ ਮਹਿਸੂਸ ਹੁੰਦੀ ਆ, ਉੱਥੇ ਢਿੱਲ ਦੇ ਦਿੰਦੇ ਨੇ। ਜਦੋਂ ਇਹਨਾਂ ਨੂੰ ਲੱਗਦਾ ਕਿ ਬਸ ਹੁਣ ਸਾਨੂੰ ਜਾਂ ਜਿਸ ਤਰ੍ਹਾਂ ਇਲੈਕਸ਼ਨ ਹੋਈ ਆ, ਹਾਂਜੀ, ਇਹਨੇ ਡੋਨਲਡ ਟਰੰਪ ਨੇ ਉਧਰ ਲੋਕਾਂ ਨਾਲ ਵਾਅਦਾ ਕੀਤਾ ਸੀ, ਆਪਣੇ ਆਪ ਨੂੰ ਲੀਡਰ, ਇਹ ਜਿਹੜੀ ਜਿਹੜੀ ਲੀਡਰ ਟਾਈਪ ਲੋਕ ਨੇ ਨਾ, ਇਹ ਇਹ ਇੱਕ ਇਹਨਾਂ ਵੋਟ ਬੈਂਕ ਕੈਪਚਰ ਕਰਨਾ ਹੁੰਦਾ। ਇਹਨਾਂ ਦਾ ਕੋਈ ਇਹਨਾਂ ਦਾ ਕੋਈ ਜਿਹਨੂੰ ਕਹੀਏ ਵੀ ਇਹ ਸਮਾਜਿਕ ਤੌਰ ਤੇ ਜਾਂ ਧਾਰਮਿਕ ਤੌਰ ਤੇ ਕੋਈ ਲੈਣ ਦੇਣ ਨਹੀਂ, ਇਹਨਾਂ ਦੀ ਕੋਈ ਮੇਨ ਹੁੰਦਾ ਵਾ ਕਿ ਅਸੀਂ ਵੋਟ ਬੈਂਕ ਕੈਪਚਰ ਕਰਨਾ।
ਗੋਂਦਲ ਸਾਹਿਬ, ਜਿਵੇਂ ਕਿ ਹੁਣ ਥੋੜੇ ਦਿਨਾਂ ਤੱਕ ਆਪਣੇ ਜੋ ਪ੍ਰਧਾਨ ਮੰਤਰੀ ਸਾਹਿਬ ਆ ਉਹ ਦੌਰਾ ਕਰਨ ਵਾਲੇ ਅਮਰੀਕਾ ਦਾ, ਤੇ ਕੀ ਲੱਗਦਾ ਉੱਥੋਂ ਦੇ ਪ੍ਰੈਜ਼ੀਡੈਂਟ ਨਾਲ ਜਿਹੜੇ ਨਵੇਂ-ਨਵੇਂ ਬਣੇ ਆ, ਕੀ ਉਹਨਾਂ ਨਾਲ ਇਹ ਮੁੱਦਾ ਉਠਾਉਣਗੇ ਜਾਂ ਤੁਹਾਨੂੰ ਲੱਗਦਾ ਨਹੀਂ ਇਹ ਠੰਡੇ ਬਸਤੇ 'ਚ ਹੀ ਗੱਲ ਪੈ ਜਾਏਗੀ?
ਨਹੀਂ, ਮੁੱਦਾ ਉਠਾਉਣਾ ਤੇ ਬਣਦਾ ਵਾ ਜੀ, ਮੁੱਦਾ ਉਠਾਉਣਾ ਤੇ ਬਣਦਾ ਵਾ। ਬਾਕੀ ਇਹ ਇੱਕ ਜੇ ਆਪਾਂ ਗੱਲ ਕਰੀਏ ਤੇ ਉਹਨਾਂ ਕੋਲ ਵੀ ਜਵਾਬ ਹੈ ਜੀ, ਇਹ ਤੇ ਗੈਰ ਕਾਨੂੰਨੀ ਤੌਰ ਤੇ ਆਏ ਸੀ। ਹਾਂਜੀ, ਬਾਕੀ ਜੇ ਉਹੀ ਗੱਲ ਆ ਜੇ ਪਹਿਲਾਂ ਕਰ ਲਈਏ ਕਿ ਜਿਹੜੀਆਂ ਸਰਕਾਰਾਂ ਨੇ ਉਹ ਉਹ ਸੰਵਿਧਾਨਕ ਤੌਰ ਤੇ ਛੱਡ ਕੇ ਇਹ ਇਹਨੂੰ ਇੱਕ ਜਨਹਿਤ ਚੱਲਣ ਉੱਥੇ ਗੱਲ ਕਰਨ ਮੋਦੀ ਸਾਹਿਬ, ਕਿਉਂਕਿ ਮੋਦੀ ਸਾਹਿਬ ਦਾ ਬੜਾ ਵੱਡਾ ਚਿਹਰਾ ਮੋਹਰਾ ਵਾ, ਇਹਨਾਂ ਦਾ ਬੜਾ ਇੰਟਰਨੈਸ਼ਨਲ ਲੈਵਲ ਤੇ ਵੱਡੇ ਲੀਡਰ ਗਿਣੇ ਗਏ ਨੇ। ਇਹ ਜੇ ਉੱਥੇ ਗੱਲ ਕਰਨ, ਇਹਨਾਂ ਦੀ ਗੱਲ ਦਾ ਵਜ਼ਨ ਵੀ ਹੋਊਗਾ, ਇਹਦੀ ਦਾ ਅਸਰ ਵੀ ਹੋਊਗਾ। ਇਹ ਹੁਣ ਪਰ ਗਰਭ ਦੇ ਸਮੇਂ 'ਚ ਆ ਕਿ ਇਹ ਕੀ ਕਰਦੇ ਨੇ, ਕੀ ਨਹੀਂ ਕਰਦੇ। ਅਸੀਂ ਤੇ ਆਪਣੇ ਚੈਨਲ ਥਰੂ ਸਰਕਾਰਾਂ ਨੂੰ, ਪ੍ਰਸ਼ਾਸਨ ਨੂੰ, ਖਾਸ ਕਰਕੇ ਇਹ ਇਹ ਜਿਹੜੇ ਲੋਕ ਆ ਰਹੇ ਨੇ ਉਹਨਾਂ ਨੂੰ ਤੇ ਉਹਨਾਂ ਦੇ ਪਰਿਵਾਰਾਂ ਨੂੰ ਇੱਕੋ ਹੀ ਅਪੀਲ ਕਰਦੇ ਆ ਕਿ ਕਦੀ ਵੀ ਜੇ ਜਾਨ ਹੈ ਤਾਂ ਜਹਾਨ ਹੈ। ਸਾਡੇ ਜੋ ਵੱਡਿਆਂ ਦੇ ਫਾਰਮੂਲੇ ਨੇ ਨਾ, ਅਸੀਂ ਉਹਨਾਂ ਨੂੰ ਭੁੱਲਦੇ ਜਾਣ ਰਹੇ ਹਾਂ, ਪਰ ਜੇ ਜਾਨ ਹੈ ਤੇ ਜਹਾਨ ਹੈ। ਕਦੀ ਵੀ ਜ਼ਿੰਦਗੀ 'ਚ ਕਾਹਲ ਨਹੀਂ ਕਰੋ, ਆ ਕੇ ਕੋਈ ਵੀ ਗਲਤ ਫੈਸਲਾ ਨਹੀਂ ਲੈਣਾ। ਤੁਸੀਂ ਆਓ, ਇੱਥੇ ਵੀ ਬੜੇ ਕੰਮ ਨੇ, ਆਪਣੇ ਕੰਮਕਾਰ ਕਰੋ ਤੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰੋ। ਤੁਸੀਂ ਇੱਥੇ ਆ ਕੇ ਵੀ ਅੱਗੇ ਵੱਧ ਸਕਦੇ ਜੇ। ਤੇ ਇਸ ਤੋਂ ਅੱਗੇ ਜਿਹੜੀ ਹੋਰ ਵੀ ਕੋਈ
ਜੇ ਕੋਈ ਸੰਸਥਾ ਕੋਈ
ਰਿਪੋਰਟ ਸਾਡੇ ਕੋਲ ਆਈ ਜਾਂ ਅਪਡੇਟ ਆਈ ਤੇ ਤੁਹਾਡੇ ਨਾਲ ਸਾਂਝੀ ਕਰਾਂਗੇ। ਮੇਰੇ ਨਾਲ ਸਾਡੇ ਕੈਮਰੇ ਤੇ ਦਿਲਬਾਗ ਸਿੰਘ, ਕੁਲਦੀਪ ਸਿੰਘ ਜੀ ਸੰਤੂ ਨੰਗਲ, ਮੇਰੇ ਸਹਿਯੋਗੀ ਦਿਲਬਾਗ ਸਿੰਘ ਜੀ ਰਾਣੇ ਵਾਲੀ, Daily News ਹੁਣ ਤੱਕ ਰਾਜਾ ਸਾਂਸੀ।
ਤੁਹਾਨੂੰ ਕੀ
ਯਾਰ ਲੀਡਰ ਸਾਹਿਬ ਵਿਚਾਰੇ ਕਰੀ ਜਾਂਦੇ ਸੀ, ਬਸ ਕਰੋ।
ਇਹ ਬੜਾ ਭੈਣ ਚੋਦ ਆ।